ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ। ਕੋਟ ਕੋਟ ਬੰਦਾਂ ਸਤਿਗੁਰ ਦੇ ਚਰਨਾਂ, ਸਾਧ ਸੰਗਤ ਦੇ ਚਰਨਾਂ। ਸਾਧ ਸੰਗਤ ਜੀ, ਇਹ ਸੱਚੇ ਪਾਤਸ਼ਾਹ ਮਹਾਰਾਜ ਸਾਖੀ ਸੁਣਾ ਰਹੇ ਹਨ ਜੀ। ਮਹਾਰਾਜ ਜੀ ਸੁਣਾ ਰਹੇ ਹਨ, ਇੱਕ ਰੇਣੁਕਾ ਹੁੰਦੀ ਸੀ ਤੇ ਉਹ ਵਿਆਹੀ ਹੋਈ ਸੀ ਅਤਨ ਪ੍ਰਾਤ ਨਾਲ, ਤੇ ਉਹਦੀ, ਇਹ ਰਿਸ਼ੀ ਸਨ ਜੀ, ਤੇ ਉਹਦੀ ਭੈਣ ਵਿਆਹੀ ਹੋਈ ਸੀ, ਰਾਜਾ ਹੋਇਆ ਜੀ ਸਹੰਸਰ ਬਾਹੂ ਉਹਦੇ ਨਾਲ, ਤੇ ਉਹਦੀ ਭੈਣ ਵੱਡੀ। ਤੇ ਉਹਦਾ ਜਦੋਂ ਬੱਚਾ ਹੋਇਆ ਪੁੱਤਰ, ਤੇ ਇਹਦਾ ਦਿਲ ਕਰੇ, ਉਹਨੂੰ ਮੋਹ ਜਾਗਿਆ ਉਹਨੂੰ ਮਿਲਣ ਤੇ ਜਾਣ ਤੇ। ਤੇ ਆਪਣੇ ਘਰ ਵਾਲੇ ਹੋਰਾਂ ਨੂੰ ਕਹਿੰਦੀ ਏ ਇਹਨਾਂ ਨੂੰ ਕਿ ਬਈ ਮੇਰਾ ਦਿਲ ਕਰ ਰਿਹਾ ਉਹਨੂੰ ਮਿਲਣ ਤੇ। ਉਹ ਕਹਿੰਦੇ ਨੇ ਕਿ ਉਹ ਰਾਜੇ ਲੋਕ ਨੇ, ਉਹ ਨਰਕੀ ਹੁੰਦੇ ਨੇ ਰਾਜੇ ਜਾਣ ਵਾਲੇ, ਅਸੀਂ ਇੱਧਰ ਰਿਸ਼ੀ ਆਂ, ਕੁਟੀਆ 'ਚ ਰਹਿਣ ਵਾਲੇ, ਉਹਨੇ ਨਹੀਂ ਉਹ ਤੇਰਾ ਕੋਈ ਤੇਰੀ ਬਾਤ ਲੈਣੀ, ਤੈਨੂੰ ਅਪਮਾਨ ਹੀ ਕਰੇਗਾ, ਜਾਏਂਗੀ। ਉਹ ਫਿਰ ਕਹਿੰਦੀ ਏ, ਉਹ ਕਹਿੰਦੇ, ਜਾ ਚਲੀ ਜਾ, ਦੇਖ ਲੈ ਜਿਵੇਂ ਤੇਰਾ ਦਿਲ ਹੈ, ਮੋਹ ਜਾਗਿਆ ਤੈਨੂੰ। ਗਈ। ਉਹੀ ਹੋਇਆ, ਉਹਨੇ ਜਾ ਕੇ ਉਹਨਾਂ ਦਾ ਅਪਮਾਨ ਹੀ ਕੀਤਾ, ਗਰੀਬੜੇ ਕੱਪੜਿਆਂ ਦੇ ਉੱਪਰ ਤੇ ਜੋ ਵੀ। ਉਹਨੂੰ ਫਿਰ ਲੱਗਿਆ, ਸਮਝ ਆਈ ਕਿ ਬਈ ਉਹ ਠੀਕ ਕਹਿੰਦੇ ਸਨ। ਤੇ ਜਦੋਂ ਚੱਲਣ ਲੱਗੀ, ਉਹ ਕਹਿੰਦੀ ਏ, ਸਾਡੇ ਕੋਲ ਵੀ ਆਇਆ ਜੇ ਤੇ ਕਦੀ ਤੁਸੀਂ ਇੱਧਰੋਂ ਲੰਘਦੇ ਜਾਂਘਦੇ ਆਓ। ਉਹ ਅੱਗੋਂ ਕਹਿੰਦਾ ਹੈ, ਉਹ ਸਹੰਸਰ ਬਾਹੂ ਰਾਜਾ, ਕਿ ਸਾਡੇ ਕੋਲ ਇੰਨੀਆਂ ਫੌਜਾਂ ਹੁੰਦੀਆਂ ਨੇ ਮੇਰੀਆਂ ਨਾਲ, ਤੇ ਤੁਸੀਂ ਮੈਨੂੰ ਕੁਟੀਆ 'ਚ ਕਿੱਥੇ ਠਹਿਰਾਣਾ ਤੇ ਕੀ ਮੈਨੂੰ ਖਵਾਓ ਪਿਆਓਗੇ ਤੇ ਇੰਨੇ ਸਾਡੇ। ਮਹਾਰਾਜ ਕਹਿੰਦੇ ਕੁਦਰਤੀ ਉਹਨਾਂ ਕੋਲ ਕਾਮਧੇਨ ਗਊ ਆਈ ਹੋਈ ਸੀ। ਉਹ ਕਹਿੰਦੇ ਨੇ, ਨਹੀਂ ਤੁਸੀਂ ਆਓ, ਤੁਹਾਡੀ ਅਸੀਂ ਕੋਈ ਸਭ ਕੁਝ ਸੇਵਾ ਕਰਾਂਗੇ। ਤੇ ਨਾਲੇ ਉਹ ਚਾਹੁੰਦੀ ਸੀ ਕਿ ਮੈਂ ਵਿਖਾਵਾਂ ਕਿ ਸਾਡੇ ਕੋਲ ਕੀ ਕੁਛ ਹੈਗਾ ਵੇ। ਉਹ ਬਿਧ ਬਣੀ, ਜਦੋਂ ਆਏ ਤੇ ਉਹ ਆਈਆਂ, ਉਹ ਲੰਘਿਆ ਰਾਜਾ ਉੱਧਰੋਂ ਤੇ ਉਹਦੇ ਵੱਲ ਆ ਗਿਆ ਜੀ। ਤੇ ਉਹਦੇ ਕੋਲ ਕਾਮਧੇਨ ਗਊ ਸੀ। ਉਹ ਹੈਰਾਨ ਰਾਜਾ ਹੋ ਰਿਹਾ ਹੈ ਕਿ ਮੈਨੂੰ ਪਹਿਲੇ ਤੇ ਇਹ ਹੈਰਾਨ ਹੁੰਦਾ ਹੈ ਕਿ ਕਿੱਥੇ ਠਹਿਰਾਣਗੇ, ਕੀ ਕਰਨਗੇ, ਫਿਰ ਚਲੋ ਦੇਖਦੇ ਹਾਂ, ਉਹਨੇ ਕਿਹਾ ਸੀ। ਇਹਨਾਂ ਕਾਮਧੇਨ ਗਊ ਨੂੰ ਕਿਹਾ, ਉਹ ਉਹਨਾਂ ਘੋੜਿਆਂ ਹਾਥੀਆਂ ਵਾਸਤੇ, ਉਹਨਾਂ ਵਾਸਤੇ ਜਗ੍ਹਾ ਬਣ ਗਈਆਂ, ਉਹਨਾਂ ਦੀਆਂ ਸਾਰੇ ਤਬਾਲੇ ਤਬੂਲੇ ਜੋ ਤੰਬੂ ਲੱਗ ਗਏ, ਜੋ ਜੋ ਸ਼ਗਨ, ਫੌਜਾਂ, ਮਠਿਆਈਆਂ, ਏਡੀ ਸੇਵਾ ਕੀਤੀ। ਉਹ ਹੈਰਾਨ ਹੋਣ ਕਿ ਇਹ ਕਿੱਥੋਂ ਆ ਰਿਹਾ ਕੁਟੀਆ ਦੇ ਵਿੱਚੋਂ ਇੰਨਾ ਕੁਛ। ਉਹ ਪੁੱਛਦਾ ਵੇ ਕਿ ਵੀ ਇਹ ਕੀ ਇੰਨੀ ਕਿੱਥੋਂ ਤੁਸੀਂ ਕਰ ਰਹੇ ਹੋ, ਰਹਿੰਦੇ ਤੇ ਕੁਟੀਆ 'ਚ ਹੋ। ਉਹ ਕਹਿੰਦੇ ਉਹਨਾਂ ਸੱਚ ਬੋਲਣਾ ਸੀ, ਉਹ ਸਾਧ ਸਨ ਤੇ ਕਹਿੰਦੇ ਨੇ ਸਾਡੇ ਕੋਲ ਕਾਮਧੇਨ ਗਊ ਹੈਗੀ ਹੈ। ਦੱਸਿਆ, ਕਹਿੰਦਾ ਇਹ ਮੈਨੂੰ ਦੇ ਦਿਓ।
ਉਹ ਕਹਿੰਦੇ ਨੇ ਇਹ ਸਵਰਗਾਂ ਦੇ ਵਿੱਚ ਰਹਿੰਦੀ ਹੈ ਤੇ ਇਹ ਸੰਸਾਰੀ ਜੀਆਂ ਕੋਲ ਨਹੀਂ ਆਂਦੀ, ਇਹ ਸਿਰਫ ਰਿਸ਼ੀਆਂ ਮੁਨੀਆਂ ਤੇ ਸਵਰਗਾਂ ਦੇ ਦੇਵਤਿਆਂ ਕੋਲ ਹੁੰਦੀ ਹੈ। ਜਦੋਂ ਲੋੜ ਹੁੰਦੀ ਫਿਰ ਉੱਥੋਂ ਆ ਜਾਂਦੀ ਹੈ। ਉਹ ਕਹਿੰਦੇ ਮੈਨੂੰ ਲੈਣੀ ਆਂਦੀ ਹੈ। ਉਹਨਾਂ ਹੁਕਮ ਕੀਤਾ ਵੀ ਤੂੰ ਚਲੀ ਜਾ ਸਵਰਗਾਂ ਨੂੰ। ਉਹ ਚਲੀ ਗਈ ਤੇ ਉਹ ਵੇਖ ਰਿਹਾ ਜਾਂਦਿਆਂ ਤੇ ਉਹ ਤੀਰ ਮਾਰਦਾ ਬਾਣ, ਤੇ ਉਹਦੇ ਕੰਨ ਤੇ ਜੋ ਲੱਗਦੀ ਹੈ ਉਹ ਖੂਨ ਵਗ ਕੇ ਤੇ ਉਹ ਮਹਾਰਾਜ ਕਹਿੰਦੇ ਸਾਹਿਬ ਦਸਮ ਪਾਤਸ਼ਾਹ ਵੀ ਲਿਖਿਆ 100 ਸਾਖੀ 'ਚ, ਤੇ ਉਹ ਤੰਬਾਕੂ ਬਣਿਆ ਉੱਥੋਂ। ਉਹ ਕੰਨ ਦਾ ਮਹਾਰਾਜ ਕਹਿੰਦੇ ਤੰਬਾਕੂ ਦਾ ਪੱਤਾ ਵੀ ਉਹ ਕੰਨ ਵਾਂਗ ਗਊ ਦੇ ਰਕਤ ਤੋਂ ਜਿਹੜਾ ਉਹਨੇ ਤੀਰ ਮਾਰਿਆ, ਤੇ ਖੁਰ ਤੇ ਜਿਹੜਾ ਵੱਜਿਆ ਤੀਰ ਉੱਥੋਂ ਥੋਮ ਬਣਿਆ, ਲਸਣ। ਮਹਾਰਾਜ ਫਰਮਾਉਂਦੇ ਨੇ, ਦੂਜੇ ਨਾਲ ਟੇਪ 'ਚ ਬਚਨ ਹੈ ਕਿ ਇਹ ਥੋਮ, ਸਾਹਿਬ ਦਸਮ ਪਾਤਸ਼ਾਹ ਕਹਿੰਦੇ ਲਸਣ, ਥੋਮ ਤੇ ਤੰਬਾਕੂ ਇੱਕੋ ਹੀ ਹੈਗਾ। ਦੱਸੋ, ਸੋ ਇਹਨੂੰ ਕਿੰਨਾ ਪਰਹੇਜ਼ ਚਾਹੀਦਾ ਜੀ ਸੰਗਤ ਦੇ ਵਿੱਚ, ਬਹੁਤ ਬਰੀਕੀ ਨਾਲ ਇਹਨੂੰ ਚੀਜ਼ ਨੂੰ ਦੇਖਣਾ ਚਾਹੀਦਾ ਜੀ। ਹਾਂਜੀ, ਹਾਂਜੀ। ਫੇਰ ਉਹਨੇ ਸਰਾਪ ਦਿੱਤਾ ਗਊ ਨੇ, ਜਾਓ ਕਲਯੁਗ ਦੇ ਵਿੱਚ ਕਾਮੀ ਜਿਹੜੇ ਪੁਰਖ ਇਹਨੂੰ ਇਸਤੇਮਾਲ ਕਰਨਗੇ ਜੀ। ਹਾਂਜੀ, ਹਾਂਜੀ, ਹਾਂਜੀ। ਇਹ ਹੋਇਆ। ਫੇਰ ਉਹਨੇ ਗੁੱਸੇ ਦੇ ਨਾਲ ਆਪਣੇ ਜਿਹੜੇ ਇਸ ਦਾ ਰੇਣੁਕਾ ਦੇ ਘਰ ਵਾਲੇ ਦਾ, ਆਪਣੇ ਸਾਂਢੂ ਦਾ ਕਹਿ ਲਓ, ਸਿਰ ਲਾਹ ਤਾ ਜੀ। ਤੇ ਉਹ ਗਈ ਆਪਣੇ ਪੁੱਤਰ ਪਰਸਰਾਮ ਜੀ ਅਵਤਾਰ ਸਨ, ਉਹਨਾਂ ਦੇ ਕੋਲ ਗਈ, ਉਹ ਤਪ ਕਰ ਰਹੇ ਸਨ, ਦੱਸਿਆ ਕਿ ਤੇਰੇ ਪਿਤਾ ਨਾਲ ਇਹ ਕੀਤਾ ਵੇ। ਉਹਨਾਂ ਆਪਣੀ ਬੰਦਗੀ ਤਪ ਛੱਡ ਕੇ ਤੇ ਫੇਰ 21 ਵਾਰੀ ਛਤਰੀਆਂ ਨੂੰ ਉਹਨਾਂ ਮਾਰਿਆ ਜੀ, ਖਤਮ ਕੀਤਾ, ਸਾਰੇ ਛਤਰੀਆਂ ਦਾ ਨਾਸ਼ ਕੀਤਾ ਜੀ। ਅੱਗੋਂ ਇੱਕ ਹੋਰ ਸਾਖੀ ਹੈ ਮਹਾਰਾਜ ਜਾਣਨ ਜੀ, ਉਹ ਬੜੀ ਡੂੰਘਾਈ ਵਾਲੀ, ਡਰ ਵੀ ਲੱਗਦਾ ਜੀ। ਹਾਂਜੀ, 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 ਹਾਂਜੀ। ਮਹਾਰਾਜ ਬਖਸ਼ ਲੈਣ ਜੀ, ਬਖਸ਼ ਲੈਣ, ਤਰਸ ਲੈਣ ਜੀ, ਬਖਸ਼ ਲੈਣ, ਬਖਸ਼।